ਦੇਸ਼ ਭਰ ਵਿੱਚ ਕਲਕੱਤਾ ਦੀ ਟ੍ਰੇਨ ਮਹਿਲਾ ਡਾਕਟਰ ਦੀ ਬਲਾਕ ਕਰ ਤੋਂ ਬਾਅਦ ਹੱਤਿਆ ਤੋਂ ਬਾਅਦ ਰਾਤ ਦੀ ਡਿਊਟੀ ਤੇ ਹਸਪਤਾਲਾਂ ਵਿੱਚ ਤਾਇਨਾਤ ਸੇਤ ਅਮਲੇ ਦੀਆਂ ਮਹਿਲਾ ਕਰਮਚਾਰਨਾਂ ਅਤੇ ਲੇਡੀ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਉੱਠਨੇ ਸ਼ੁਰੂ ਹੋ ਗਏ ਹਨ ਘਟਨਾ ਤੋਂ ਬਾਅਦ ਕੁਝ ਹਸਪਤਾਲਾਂ ਨੇ ਰਾਤ ਦੇ ਸਮੇਂ ਮਹਿਲਾ ਵਾਰਡਾਂ ਵਿੱਚ ਸੁਰੱਖਿਆ ਵਧਾ ਦਿੱਤੀ ਹੈ ਪਰ ਗੁਰਦਾਸਪੁਰ ਦੇ ਜ਼ਿਲ੍ਹਾ ਹੈੱਡਕੁਆਰਟਰ ਵਿੱਚ ਸਥਿਤ ਸਿਵਲ ਹਸਪਤਲ ਬਬਰੀ ਵਿਖੇ ਰਾਤ ਨੂੰ 10 ਵਜੇ ਸਾਰੇ ਪੱਤਰਕਾਰ ਰੋਹਿਤ ਗੁਪਤਾ ਵੱਲੋਂ ਰਿਐਲਿਟੀ ਚੈੱਕ ਕੀਤਾ ਗਿਆ ਤਾਂ ਹੈਰਾਨੀਜਨਕ ਖੁਲਾਸਾ ਹੋਇਆ ਕਿ ਜ਼ਿਲ੍ਹਾ ਪਧਰੀ ਹਸਪਤਲ ਵਿੱਚ ਰਾਤ ਦੇ ਸਮੇਂ ਸਿਰਫ ਇੱਕ ਪੁਲਿਸ ਦਾ ਸੁਰੱਖਿਆ ਕਰਮਚਾਰੀ ਤਾਇਨਾਤ ਹੁੰਦਾ ਹੈ ਤਿੰਨ ਮੰਜ਼ਿਲਾ ਹਸਪਤਲ ਵਿੱਚ ਦੌੜ-ਦੌੜ ਕੇ ਇਕੱਲਾ ਕਿਵੇਂ ਪੂਰੇ ਹਸਪਤਲ ਦੀ ਸੁਰੱਖਿਆ ਕਰ ਪਾਵੇਗਾ ਪਿਛਲੇ ਦਿਨੀ ਹਸਪਤਾਲ ਵਿੱਚ ਰਾਤ ਨੂੰ ਹੀ ਲੜਾਈਆਂ ਦੀਆਂ ਘਟਨਾਵਾਂ ਵੀ ਵਾਪਰੀਆਂ ਤੇ ਹਸਪਤਾਲਾਂ ਵਿੱਚ ਰਾਤ ਦੇ ਸਮੇਂ ਡਿਊਟੀ ਦੇ ਤਣਾਤ ਮਹਿਲਾ ਡਾਕਟਰਾਂ ਅਤੇ ਕਰਮਚਾਰਨਾਂ ਦਾ ਵੀ ਕਹਿਣਾ ਹੈ ਕਿ ਰਾਤ ਨੂੰ ਜ਼ਿਆਦਾਤਰ ਮਰੀਜ਼ਾਂ ਦੇ ਰਿਸ਼ਤੇਦਾਰ ਨਸ਼ੇ ਦੀ ਹਾਲਤ ਵਿੱਚ ਹੁੰਦੇ ਹਨ ਤੇ ਕਿੰਨਾ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀਆਂ ਹਨ ਹਸਪਤਾਲਾਂ ਦੀਆਂ ਹਰ ਰੋਜ਼ ਰਾਤ ਨੂੰ ਡਿਊਟੀ ਦੇ ਤਣਾਤ ਦੋ ਮਹਿਲਾ ਡਾਕਟਰ ਅਤੇ 30 ਦੇ ਕਰੀਬ ਹੋਰ ਮਹਿਲਾ ਕਰਮਚਾਰਨਾ ਤੁਸੀਂ ਵੀ ਸੁਣੋ ਕੀ ਕਹਿੰਦੀਆਂ ਨੇ ਇਹ ਸਮਾਗਤ ਕਿੰਨੀ ਸਮੱਸਿਆਵਾਂ ਹੁੰਦੀਆਂ ਰਾਤ ਨੂੰ ਹਾਂਜੀ ਮੇਰਾ ਨਾਮ ਡਾਕਟਰ ਮिक्की ਸਮਿਆਲਾ ਮੈਂ ਜੂਨੀਅਰ ਰੈਜ਼ੀਡੈਂਟ ਪੀਡੀਆਟ੍ਰਿਕ ਵਾਰਡ ਚ ਕੰਮ ਕਰ ਰਿਹਾ ਚਲ ਫੜੋ ਬੁਲਾ ਜੀ ਮੈਡਮ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲਾ ਮੈਂ ਜੂਨੀਅਰ ਰੈਜ਼ੀਡੈਂਟ ਆ ਪੀਡੀਆਟ੍ਰਿਕ ਵਾਰਡ ਚ ਤੇ ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਤੇ ਮੈਨੂੰ ਉੱਥੇ نیچے ਕਾਲ ਆਈ ਸੀ ਬੱਚਾ ਚੈੱਕ ਕਰਨ ਮੈਂ ਦੇਖਣ ਆਈ ਸੀ ਸਮੱਸਿਆ ਮਾ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ ਅਗਰ ਇੱਕ ਵਾਰਡ ਚ ਦੂਸਰੀ ਵਾਰਡ ਚ ਆਣਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ ਕੁਝ ਕਮੈਂਟ ਬਹੁਤ ਹੀ ਕਰਦੇ ਹੈ ਫਾਲਤੂ ਦਾ ਬੋਲ ਕੇ ਜਾਂਦੇ ਕਿੰਨਾ ਦੇ ਸਿਕਿਉਰਿਟੀ ਅਰੇਂਜਮੈਂਟ ਹੋਣੇ ਚਾਹੀਦੇ ਇੱਥੇ ਹਸਪੀਟਲ ਇੱਕ ਤਾਂ ਸੀਸੀਟੀਵੀ ਟੈਕ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਐ ਬਸ ਐਟਲੀਸਟ ਇੱਕ ਵਾਰਡ ਚ ਇੱਕ ਗਾਟ ਹੋਣਾ ਚਾਹੀਦਾ ਕਿੰਨੇ ਵਾਰ ਨਹੀਂ ਟੋਟਲ ਇੱਥੇ ਸਰਜਿਕਲ ਵਾਰਡ ਹੈ ਮੈਡੀਸਿਨ ਵਾਰਡ ਬੱਚਿਆਂ ਵਾਲੀ ਵਾਰਡ ਹੈਗੀ ਹੈ ਲੇਬਰ ਰੂਮ ਹੈਗਾ ਅ ਮਰਜੈਂਸੀ ਆ ਗਈ ਹੈ ਹਾਂਜੀ ਐਟ ਲੀਸਟ ਐਸੀ ਕਰਨਾ ਹੋਈ ਹੋਏ ਕਿ ਲੱਗਦਾ ਹੋਏ ਇਨਸੈਕਿਓਰ ਫੀਲ ਕੀਤਾ ਹੋਏ ਹਾਂਜੀ ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ ਪੇਸ਼ੈਂਟ ਦੇ ਅਟੈਂਡੈਂਟ ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ ਚ ਬਾਹਰ ਜਾ ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ ਫਾਲਤੂ ਬੋਲਣਾ ਸਟਾਰਟ ਕਰ ਦਿੱਤਾ ਸੀ ਕੰਪਲੇਂਟ ਦਿੱਤੀ ਗਈ ਤੁਹਾਡੇ ਸਟਾਰ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਐ ਐਸਮੋਸਨੋ ਪਹਿਤਵਾਂ ਆਰਗੈਨਿਕ ਉਸ ਛੋਟੇ ਦਾ ਰਿਮਲ ਬਦਲਣਾ ਚਾਹੀਦਾ ਨਹੀਂ ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ ਤੇ ਮੌਜੂਦਾ ਆਪਣੇ ਇੱਕ ਗਾਰਡ ਹੈਗੇ ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ ਤੁਹਾਡੇ ਹਿਸਾਬ ਨਾਲ ਇੱਕ ਮਹਿਲਾ ਡਾਕਟਰ ਜਾਂ ਨਰਸ ਨੂੰ ਕਿੰਨਾ ਕੁ ਸਾਰਾ ਪੰਗਾ ਰੱਖਦੇ ਨੇ ਬਖਰਾ ਮਾਰਦੇ ਬਖਰਾ ਮਾਰਦੇ ਨਹੀਂ ਬਸ ਇਹ ਾਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਗ ਕਰਕੇ ਆਉਂਦੇ ਹੈਗੇ ਪੇਸ਼ੈਂਟ ਉਹਨਾਂ ਦਾ ਉਹੜਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਫੀਮੇਲ ਸਟਾਫ ਲਈ ਪਰ ਜਦੋਂ ਗਾਰਡ ਕਰਾਉਂਦਾ ਤੁਸੀਂ ਵੀ ਕਿਸੇ ਨੂੰ ਮਨਾ ਕਰਦੇ ਤਾਂ ਉਹਨਾਂ ਨੂੰ ਵੀ ਨਹੀਂ ਆਉਣਾ ਲੱਗਦਾ ਕੋਈ ਉਹ ਨਹੀਂ ਮੰਨਦੇ ਹੈਗੇ ਨਹੀਂ ਮੰਨਦੇ ਕੋਈ ਵੀ ਨਹੀਂ ਮੰਨਦਾ ਕੀ ਮੰਗਾ ਕੀਤਾ ਬਸ ਆਹੀ ਮੰਗਿਆ ਕਿ ਇੱਕ ਹਰ ਇੱਕ ਪੋਰਟ ਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ ਤੇ ਕੀ ਕੰਮ ਹੋ ਗਏ ਹਾਂਜੀ ਭਾਜੀ ਮੈਂ ਅਸਿਸਟੈਂਟ ਸਟਾਫ ਆ ਮੈਂ ਲੇਬਰ ਰੂਮ ਚ ਜੋਬ ਕਰਦੀ ਆ ਮੈਨੂੰ ਇੱਥੇ 4-5 ਸਾਲ ਹੋ ਗਏ ਆ ਆਇਆ ਨੂੰ ਤਾਡੇ ਸਮੇਂ ਦੌਰਾਨ ਕੋਈ ਅਜਿਹੀ ਘਟਨਾ ਹੋਈ ਹੋਏ ਕਿ ਲੇਡੀਜ਼ ਨੂੰ ਖਾਸ ਕਰਕੇ ਲੱਗੇ ਲੱਗਾ ਹੈ ਕਿ ਇਨਸੈਕਿਓਰ ਹੈ ਉਸ ਤੇ ਥੋੜਾ ਸਟਾਫ ਲੇਡੀਜ਼ ਸਟਾਫ ਪਾਜੀ ਇੱਥੇ ਦੇ ਡੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ ਕਿਉਂਕਿ ਇੱਥੇ ਲੇਬਰ ਰੂਮ ਆ ਇੱਕ ਮਰੀਜ਼ ਦੇ ਨਾਲ ਘਟੋ ਘਟ ਬਹੁਤ ਨੇ ਚਾਰ ਪੰਜ ਜਣੇ ਆਦਮੀ ਆਣਗੇ ਚਲੋ ਲੇਡੀ ਤੇ ਇੱਕ ਅੱਧੀ ਹੁੰਦੀ ਆ ਪਰ ਉਹਨਾਂ ਆਦਮੀਆਂ ਵਿੱਚ ਇੱਕ ਦੋ ਜਣੇ ਨੇ ਰਾਤ ਨੂੰ ਸਰਾਵ ਪੀ ਕੇ ਹੀ ਆਂਦੇ ਆ ਤਾਂ ਕੀ ਕੋਈ ਗੱਲਾਂ ਕਰ ਲਈ ਜਾਂ ਕਿੰਨਾ ਕਮੈਂਟ ਬਾਕੀ ਆ ਕਮੈਂਟ ਪਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਦੇ ਪਰ ਜਿਹੜੇ ਸ਼ਰਾਬੀ ਬੰਦੇ ਬਹਿਸ ਕਰਦੇ ਨਾ ਸਾਡੇ ਨਾਲ ਕੁਝ ਵੀ ਗੱਲ ਬਹਿਸ ਸੁਣਨਗੇ ਵੀ ਅਸੀਂ ਕਿਸ ਦਾ ਫੋਨ ਕਰਵਾ ਦਾਂਗੇ ਉਪਰੋਂ ਇਦਾਂ ਕਰ ਦਾਂਗੇ ਤੁਹਾਡੀ ਇੱਥੇ ਕੀ ਵੈਲੀ ਹੋ ਹੁੰਦਾ ਬਹਿਸ ਵਸਾਈ ਤੇ ਹੁੰਦੀ ਆ ਪਰ ਐਂ ਵੀ ਥੋੜਾ ਡਰ ਜਨ ਨੇ ਚੁੱਪ ਕਰ ਜੰਨੇ ਆ ਵੀ ਚਲੋ ਜੇ ਕਿਤੇ ਲੋਡ ਪੈਂਦੇ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਜੀ ਹੈਗੇ ਆ ਪੁਲਿਸ ਵਾਲੇ ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ ਹੋ ਬਸ ਇੰਨਾ ਕੀ ਕਰ ਸਕਦੇ ਐਸੀ ਕੱਟਣਾ ਯਾਦ ਹੋਏ ਕਿ ਤੁਹਾਡੇ ਨਾਲ ਵੀ ਮਿਸਟਰੀ ਹੋਇਆ ਥੇ ਹੁੰਦਾ ਸਰ ਕਈ ਵਾਰੀ ਕਈ ਵਾਰੀ ਹੁੰਦਾ ਹੀ ਇਹ ਹੈ ਬੰਦ ਕੱਟ ਲੋਕੀ ਬੋਲ ਜੰਦੇ ਬਹੁਤ ਜ਼ਿਆਦਾ ਬੰਦ ਕੱਟ ਬੋਲ ਜੰਦੇ ਆ ਪਿੱਟਾ ਤੁਸੀਂ ਇੱਥੇ ਕੀ ਆ ਆਹੀ ਤੇ ਅੱਧਾ ਕਰ ਦਾਂਗੇ ਤੁਹਾਨੂੰ ਇਦਾਂ ਕਰ ਦਾਂਗੇ ਕਦੀ ਕੰਪਲੀਟ ਕੀਤੀ ਨਹੀਂ ਤੁਹਾਡੇ ਕੋਲ ਹਾਂਜੀ ਸਾਥ ਥੋੜੀ ਬਦੀ ਪਤਾ ਹੀ ਸਾਰਿਆਂ ਨੂੰ ਇੱਥੇ ਉੱਪਰ ਤੱਕ ਹੈ ਪਤਾ ਹੀ ਐਡਮਿਨ ਨੂੰ ਪਤਾ ਹੀ ਆ ਕਿ ਇੱਥੇ ਆਵਲੀ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਆ ਹੀ ਉਹ ਕਿ ਮੋਸਟਲੀ ਜ਼ਿਆਦਾ ਰਾਤ ਨੂੰ ਇੱਥੇ ਲੇਡੀ ਸੀ ਸਟਾਫ ਹੁੰਦਾ ਹੀ ਉਹ ਕੀ ਮੰਗੇ ਤੁਹਾਡੇ ਸੈਕਿਉਰਟੀ ਨੂੰ ਲੈ ਕੇ ਕੀ ਸਪੋਰਟ ਸਾਰੇ ਆਹੀ ਆਪ ਕੋ ਟੋਕਰ ਪੰਜ ਛੇ ਜਾਣੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ ਰਹੋਣੇ ਚਾਹੀਦੇ ਜ਼ਰੂਰ ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ 15 20 ਜਾਣੇ ਸਟੂਡੈਂਟ ਬੱਚੇ ਹੁੰਦੇ ਆ ਹਾਂ ਹਾਂ ਤੁਹਾਨੂੰ ਪਤਾ ਹੀ ਹੈ ਛੋਟੇ ਛੋਟੇ ਬੱਚੇ ਆ ਸਾਰੇ ਹੈ ਵੀ ਅਨ ਮੈਡਮ ਬੇਟੀਆਂ ਸਾਰੀਆਂ ਤੇ ਅਹੀਂ ਵੀ ਇੱਥੇ ਡਰ ਜੰਨੇ ਆ ਕਿ ਅਸੀਂ ਉਹਨਾਂ ਦਾ ਦੇਖਭਾਲ ਕਰਨ ਲਈ ਜਾਂ ਅਸੀਂ ਆਪਣੀ ਡਿਊਟੀ ਕਰੀਏ ਇੱਥੇ ਇਹ ਐਸਆਈ ਭਪਿੰਦਰ ਸਿੰਘ ਤੁਸੀਂ ਦਾਦੇ ਜੀ ਤੁਹਾਡੀ ਇੱਥੇ ਡਿਊਟੀ ਕਿੰਨੇ ਤੋਂ ਕਿੰਨਾ ਸਮੇਂ ਦੀ ਹੈ ਇਹ ਸਰ ਮੇਰੀ 8 ਤੋਂ ਸਵੇਰੇ 8 ਵਜੇ ਤੱਕ ਹੁੰਦੀ ਹੈ ਉਸ ਤੋਂ ਬਾਅਦ ਰੈਸਟ ਹੁੰਦੀ ਐ ਸਰ ਸ਼ਾਮ ਨੂੰ ਫੇਰ 8 ਵਜੇ ਰੂਡੀ ਆ ਜਾਂਦੀ ਐ ਇੱਕ ਇੱਕ ਗਾਰਡੀਅਨ ਆਪੇ ਕੱਲਾ ਸਿੰਗਲ ਹੀ ਜੈਂਸਰ ਆ ਮਤਲਬ ਰਾਤ ਨੂੰ ਕੱਲਾ ਹੀ ਹੁੰਨਾ ਜਿਹਨੇ ਦੋ ਹੁੰਦੇ ਸਨ ਲੱਗਦਾ ਕਿ ਮੁਕੰਮਲ ਐ ਮਤਲਬ ਨਹੀਂ ਸਿਰ ਘੱਟੋ ਘੱਟ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ ਰਾਤ ਨੂੰ ਦੋ ਬੰਦੇ ਆ ਘੱਟੋ ਘੱਟ ਦੋ ਬੰਦੇ ਕਿੰਨੇ ਲਈ ਚਾੜੇ ਤੇਰੀ ਜੇ ਕੋਈ ਕਿੰਨੀ ਮੁਸ਼ਕਲ ਲੜਾਈ ਝਗੜਾ ਦਾ ਸਭ ਤਿੰਨ ਚਾਰ ਦਿਨ ਚਾਰੋ ਜhone ਆਉਨੇ ਆ ਲਾਜ਼ਮੀ ਐ ਨਾ ਕੋਈ ਰਾਤ ਸੁੱਕੀ ਨਾ ਏਨੀ ਅਵਾੜ ਐ ਕਦੇ ਉੱਤੇ ਕਦੇ ਥੱਲੇ ਦੋਨੋਂ ਦਾ ਜਮਾਨਾ ਕਿੱਦਾਂ ਸਦੀ ਨਾ ਸਰ ਦੋ ਬੰਦੇ ਹੋਣਾ ਇਹ ਵੀ ਥੋੜਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮਾੜਾ ਮੁੰਡਾ ਨਹੀਂ ਜੇ ਕਦੇ ਤੋੜੀ ਰਹਿਣਾ ਮੈਂ ਤਾਂ ਡੈਰੀ ਫੜ ਕੇ ਸਾਰੀ ਰਾਤ ਦੌੜ ਰਹੀ ਨਾ ਕਦੀ ਤੈਨੂੰ ਤੜਨਾ ਨਹੀਂ ਬਤਵੀ ਜੀ ਕੀਤੀ ਤੜਦੇ ਹਮਾਰੀ ਕੋਸ਼ਿਸ਼ ਕੀਤੀ ਲੋਕਾਂ ਇਹ ਤਾਂ ਰਾਤ ਰੋਈਦਾ ਹੀ ਕੰਮ ਆ ਸਰ ਉਹੀ ਜੜਾਈ ਹੁੰਦੀ ਆ ਆਇ ਸ਼ਰਾਬ ਪੀ ਕੇ ਆ ਜਾਂਦੇ ਆ ਛਟਾ ਛਟਾ ਮੋਗ ਲਾਉਂਦੇ ਆ ਉਹਦੇ ਨਾਲ ਬੜੀ ਪ੍ਰੋਬਲਮ ਆ ਰਹੀ ਆ ਤੜਨਾ ਲੈ ਚਾਣ ਕਰਦੇ ਤੱਕੇ ਨਾ ਗੱਲ ਪੈ ਜਾਂਦੇ ਆ ਲੋਕ ਕੋਈ ਜਿੰਨਾ ਮਰਜ਼ੀ ਤੁਸੀਂ ਪਿਆਰ ਨਾਲ ਸਮਝਾਓ ਲੋਕ ਆਪਣੀ ਅੜੀ ਜੜੇ ਰਹਿੰਦੇ ਆ